ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਹੋ ਗਈ ਸੀ ਸ਼ੁਰੂਆਤ ਇੱਥੇ, ਮੈਂ ਹੋ ਗਈ ਸੀ ਬਸ ਹੁਣ ਕਰਨ ਕੰਮ ਆਪਦੇ ਘਰ ਦੇ ਤਿਆਰ, ਤੇ ਕਿਉਂਕਿ ਸਵੇਰੇ ਸਵੇਰੇ ਹੈ ਨਾ ਘਰ ਦੇ ਕੰਮ ਕਾਰ ਬਹੁਤ ਹੁੰਦੇ ਨੇ। ਤੇ ਬਸ ਇੱਥੇ ਫਿਰ ਮੈਂ ਪ੍ਰੈਸ ਲਾਈ ਹੋਈ ਸੀ ਤੇ ਮੈਂ ਨਾ ਇੱਥੇ ਰਿਸ਼ੂ ਦੀ ਕਰਨੀ ਸੀ ਵਰਦੀ ਪ੍ਰੈਸ, ਤੇ ਮੈਂ ਇੱਥੇ ਫਿਰ ਉਦੋਂ ਮੈਂ ਕਿਹਾ ਚੱਲ ਵੀ ਪ੍ਰੈਸ ਗਰਮ ਹੁੰਦੀ ਆ, ਤੇ ਮੈਂ ਹੈ ਨਾ ਵੀ ਜਿਹੜੇ ਆਹ ਐਕਸਟਰਾ ਕੱਪੜੇ ਪਏ ਆ ਕੁਰਸੀ ਦੇ ਉੱਪਰ ਹੈ ਨਾ, ਤੇ ਪੇਟੀਆਂ ਦੇ ਉੱਪਰ ਵੀ ਪਏ ਸੀ ਕੁਛ, ਤੇ ਮੈਂ ਕਿਹਾ ਚੱਲ ਉਹਨਾਂ ਨੂੰ ਮੈਂ ਤੈਅ ਵਗੈਰਾ ਲਾ ਦਾਂ ਉਦੋਂ ਨੂੰ। ਤੇ ਬਸ ਫਿਰ ਮੈਂ ਉਹ ਲਾ ਤੇ ਤੈਅ, ਤੇ ਫਿਰ ਮੈਂ ਇੱਥੇ ਬੈਗ ਵਗੈਰਾ ਰਿਸ਼ੂ ਦਾ ਚੱਕ ਕੇ ਪੇਟੀ 'ਤੇ ਰੱਖਤਾ। ਤੇ ਬਸ ਫਿਰ ਮੈਂ ਇੱਥੇ ਨਾ ਕਰੂੰਗੀ ਸ਼ਰਟ ਪ੍ਰੈਸ ਪਹਿਲਾਂ। ਤੇ ਰਿਸ਼ੂ ਵੀ ਉੱਠ ਗਿਆ ਸੀ, ਸੁਨੇਹਾ ਵੀ ਉੱਠ ਗਈ ਸੀ ਇੱਥੇ। ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਮੰਦਰ ਜਾਣਾ, ਉੱਠ ਖੜੋ ਜਲਦੀ ਤੇ ਵੀ ਹੈ ਨਾ ਤਿਆਰ ਹੋ ਜਾਓ ਆਪਦਾ। ਤੇ ਬਸ ਫਿਰ ਮੈਂ ਇੱਥੇ ਰਿਸ਼ੂ ਨਹਾਉਣ ਗਿਆ ਸੀ, ਮੈਂ ਕਿਹਾ ਚੱਲ ਮੈਂ ਵਰਦੀ ਪ੍ਰੈਸ ਕਰਦਾ। ਤੇ ਹੁਣ ਨਾ ਠੰਡ ਬਹੁਤ ਜ਼ਿਆਦਾ ਹੋਣ ਲੱਗ ਗਈ, ਸੁਬਾਹ ਸ਼ਾਮ ਦੀ ਠੰਡ ਬਹੁਤ ਜ਼ਿਆਦਾ ਹੁੰਦੀ ਹੈ। ਤੇ ਜਦੋਂ ਤਾਂ ਆਪਾਂ ਧੁੱਪੇ ਬਹਿੰਦੇ ਹਾਂ ਹੈ ਨਾ, ਉਦੋਂ ਤਾਂ ਥੋੜ੍ਹਾ ਜਿਹਾ ਵੀ ਵਧੀਆ ਲੱਗਦਾ, ਪੈਰਾਂ ਨੂੰ ਵੀ ਗਰਮਾਹਟ ਜਿਹੀ ਮਿਲਦੀ ਹੈ ਜਦੋਂ ਪੈਰ ਠੰਡੇ ਜਿਹੇ ਹੋ ਜਾਂਦੇ ਅੰਦਰ ਬੈਠਿਆਂ ਦੇ। ਫਿਰ ਜਦੋਂ ਆਪਾਂ ਬਾਹਰ ਬੈਠੇ ਰਹਿੰਦੇ ਧੁੱਪੇ ਹੈ ਨਾ ਵਾਹਵਾ ਟਾਈਮ, ਤੇ ਉਦੋਂ ਫਿਰ ਐਂ ਹੁੰਦਾ ਵੀ ਅੰਦਰ ਬਹਿ ਜਾਈਏ, ਤੇ ਜਦੋਂ ਅੰਦਰ ਆਉਂਦੇ ਉਦੋਂ ਫਿਰ ਆਪਾਂ ਨੂੰ ਠੰਡ ਲੱਗਣ ਲੱਗ ਜਾਂਦੀ, ਐਂ ਹੋਈ ਜਾਂਦਾ ਹੈ ਨਾ। ਤੇ ਆਪਦੇ ਮੋਟੇ ਕੱਪੜੇ ਵੀ ਪਾ ਕੇ ਰੱਖੋ। ਮੈਂ ਤਾਂ ਆਪਦੀਆਂ ਹੈ ਨਾ ਸਾਰੇ ਜਿਹੜੇ ਗਰਮ ਕੱਪੜੇ ਸਾਰੇ ਕੱਢ ਲਏ, ਜਰਸੀ ਵਗੈਰਾ ਹੈ ਨਾ, ਕੋਟੀ ਸਾਰਾ ਸ਼ੋਲ ਸ਼ੋਲ ਤਾਂ ਪਹਿਲਾਂ ਦੀ ਕੱਢਿਆ ਹੋਇਆ ਸੀ। ਤੇ ਰਾਤ ਨੂੰ ਵੀ ਪਤਾ ਨਹੀਂ ਕੀ ਹੁੰਦਾ, ਰਾਤ ਨੂੰ ਗਰਮੈਸ਼ ਹੋ ਜਾਂਦੀ ਹੈ ਤੇ ਵਿੱਚ ਠੰਡ ਲੱਗਦੀ, ਵਿੱਚ ਗਰਮੀ, ਤੇ ਐਂ ਹੋਈ ਜਾਂਦਾ। ਤੇ ਮੌਸਮ ਦਾ ਹੈ ਨਾ ਪਤਾ ਨਹੀਂ ਕਿਵੇਂ ਹੈ ਕਿਵੇਂ ਨਹੀਂ। ਤੇ ਤੁਸੀਂ ਵੀ ਦੱਸਿਓ ਕਮੈਂਟ ਬਾਕਸ ਦੇ ਵਿੱਚ ਵੀ ਤੁਹਾਡੇ ਮੌਸਮ ਕਿਹੋ ਜਿਹਾ, ਵੀ ਠੰਡਾ ਹੈਗਾ ਕਿ ਹਜੇ ਵੀ ਗਰਮੀ ਆ ਜਾਂ ਕਿਵੇਂ ਆ ਮੌਸਮ ਦਾ ਹਾਲ ਚਾਲ, ਸਾਨੂੰ ਵੀ ਦੱਸਿਓ ਕਮੈਂਟ ਬਾਕਸ ਦੇ ਵਿੱਚ ਜ਼ਰੂਰ, ਕਿੰਨਾ ਦੇ ਕਿਹੋ ਜਿਹਾ ਮੌਸਮ ਹੈ। ਤੇ ਜਿਹੜੇ ਆਪਣੇ ਵੀਡੀਓ ਦੇਖਦੇ ਵੀਵਰਸ ਸਾਰੇ ਜਣੇ ਕਮੈਂਟ 'ਚ ਜ਼ਰੂਰ ਦੱਸਿਓ। ਤੇ ਬਸ ਜੀ ਇੱਥੇ ਫਿਰ ਮੈਂ ਵਰਦੀ ਪ੍ਰੈਸ ਕਰਤੀ ਸੀ ਇਹਦੀ, ਤੇ ਮਸ਼ੀਨ ਦੇ ਵਿੱਚ ਇੱਥੇ ਮੈਂ ਪਾਣੀ ਪਾਉਂਗੀ। ਤੇ ਮੈਂ ਲਾਉਣੀ ਸੀ ਅੱਜ ਮਸ਼ੀਨ, ਕੱਪੜੇ ਕਾਫੀ ਸਾਰੇ ਹੋਏ ਪਏ ਸੀ ਧੋਣ ਵਾਲੇ। ਮੋਟਰ ਛੱਡੀ ਸੀ ਮੈਂ ਇੱਥੇ, ਤੇ ਮੋਟਰ ਛੱਡ ਕੇ ਬਸ ਮੈਂ ਇੱਥੇ ਪਾਣੀ ਪਾਉਣ ਲੱਗ ਗਈ ਸੀ ਮਸ਼ੀਨ 'ਚ। ਤੇ ਕਿਉਂਕਿ ਨਾ ਮਸ਼ੀਨ 'ਚ ਉਹ ਤਾਂ ਪੈਪ ਹੈ ਨਾ ਵੀ ਚੱਲ ਉਹਦੇ ਵਿੱਚ ਆਪਾਂ ਜਿਹੜਾ ਇਹਦਾ ਦਿੱਤਾ ਹੋਇਆ ਵੀ ਮਸ਼ੀਨ ਦੇ ਵਿੱਚ ਹੈ ਨਾ ਪੈਪ ਵੀ ਰੱਖਣ ਵਾਸਤੇ, ਉਹਦੇ ਵਿੱਚ ਆਪਾਂ ਪਾ ਕੇ ਰੱਖ ਦਈਏ ਹੈ ਨਾ, ਮਸ਼ੀਨ ਦੇ ਵਿੱਚ ਵੀ ਪਾਣੀ ਪੈ ਜਾਂਦਾ। ਅਤੇ ਨਾ ਇਹ ਪੈਪ ਛੋਟੀ ਹੈ ਥੋੜ੍ਹੀ ਜਿਹੀ ਅਤੇ ਵੀ ਮਸ਼ੀਨ ਦੇ ਵਿੱਚ ਪੂਰੀ ਆਉਂਦੀ ਨਹੀਂ, ਅਤੇ ਤਾਂ ਕਰਕੇ ਅਤੇ ਫਿਰ ਇਹ ਨਾ ਵੀ ਬਸ ਪਾਣੀ ਨੂੰ ਹੈ ਨਾ ਵੀ ਐਂ ਪਾਉਣਾ ਪੈਂਦਾ ਪੈਪ ਨੂੰ ਫੜ ਕੇ। ਤਾਂ ਕਰਕੇ ਫਿਰ ਮੈਂ ਇੱਥੇ ਮਸ਼ੀਨ 'ਚ ਫਿਰ ਪਾਣੀ ਪਾਈ ਜਾਂਦੀ ਸੀ। ਮੈਂ ਕਿਹਾ ਚੱਲ ਫਟਾਫਟ ਮੈਂ ਪਾਣੀ ਪਾ ਦਾਂ, ਅਤੇ ਪਾਣੀ ਪਾ ਕੇ ਅਤੇ ਫਿਰ ਮੈਂ ਲਾ ਆਈ ਸੀ ਮਸ਼ੀਨ। ਅਤੇ ਮਸ਼ੀਨ ਲਾ ਕੇ ਅਤੇ ਫਿਰ ਮੈਂ ਹੈ ਨਾ ਇੱਥੇ ਕੱਪੜੇ ਚੱਕਤੇ ਸੀ ਸਾਰੇ ਹੈ ਨਾ, ਧੋਣ ਵਾਲੇ ਇੱਕ ਸਾਈਡ 'ਤੇ ਕਰੂੰਗੀ ਹੁਣ ਮੈਂ। ਅਤੇ ਇਹਦੀ ਵਰਦੀ ਰਿਸ਼ੂ ਦੀ ਪਈ ਸੀ ਇੱਥੇ ਅਤੇ ਮੈਂ ਸਾਈਡ 'ਤੇ ਕਰਤੀ ਸੀ, ਨਹਾਉਣ ਗਿਆ ਹੋਇਆ ਸੀ। ਅਤੇ ਇੱਥੇ ਫਿਰ ਮੈਂ ਨਾ ਬਿਸਤਰੇ ਚੱਕਣ ਲੱਗ ਗਈ ਸੀ, ਕਿਉਂਕਿ ਹੁਣ ਨਾ ਟਾਈਮ ਚੇਂਜ ਹੋ ਗਿਆ ਅੱਜ ਮੰਡੇ ਤੋਂ ਅਤੇ 10 ਤਰੀਕ ਤੋਂ। 10 ਤਰੀਕ ਤੋਂ ਨਾ ਟਾਈਮ ਚੇਂਜ ਹੋ ਗਿਆ ਇਹਨਾਂ ਦਾ, ਬੱਚਿਆਂ ਦਾ, ਅਤੇ 9 ਤੋਂ 3 ਵਜੇ ਤੱਕ ਹੋ ਗਿਆ। ਅਤੇ ਤਾਂ ਕਰਕੇ ਫਿਰ ਮੈਂ ਅੱਜ ਲੇਟ ਹੀ ਉੱਠੀ ਸੀ ਆਪ ਵੀ ਅਤੇ ਰਿਸ਼ੂ ਹੋਰਾਂ ਨੂੰ ਵੀ ਲੇਟ ਹੀ ਉਠਾਇਆ ਸੀ। ਮੈਂ ਕਿਹਾ ਚੱਲ ਵੀ ਹੁਣ ਤਾਂ ਟਾਈਮ ਥੋੜ੍ਹਾ ਜਿਹਾ ਚੇਂਜ ਹੋਇਆ ਅਤੇ ਹੈ ਨਾ ਵੀ ਚੱਲ 6:30 ਫਿਰ ਮੈਂ ਉਠਾਏ ਸੀ ਇਹ। ਅੱਗੇ ਮੈਂ 5:30 ਉਠਾਉਂਦੀ ਹੁੰਦੀ ਸੀ ਅਤੇ ਅੱਜ 6:30 ਉਠਾਏ ਸੀ। ਅਤੇ ਫਿਰ ਮੈਂ ਇੱਥੇ ਨਾ ਚੱਕਣ ਲੱਗ ਗਈ ਸੀ ਆਹ ਗੱਦੇ ਗੁੱਦੇ ਹੈ ਨਾ ਸੈੱਟ ਕਰਨੇ ਸੀ, ਅਤੇ ਮੰਜੇ ਦਾ ਮੈਂ ਗਦੈਲਾ ਵੀ ਚੱਕਤਾ ਸੀ ਇੱਥੋਂ, ਕਿਉਂਕਿ ਮੈਂ ਕਿਹਾ ਧੁੱਪੇ ਪਾ ਦਾਂਗੇ। ਅਤੇ ਹੈ ਨਾ ਚਾਦਰ ਅਤੇ ਕੰਬਲ ਵੀ ਧੋਣ ਵਾਲਾ ਸੀ, ਮੈਂ ਕਿਹਾ ਚੱਲ ਇਹ ਧੋ ਦਾਂਗੇ, ਵੀ ਖਰਾਬ ਜਿਹੀ ਹੋਈ ਪਈ ਸੀ ਚਾਦਰ 'ਤੇ ਹੈ ਨਾ, ਕਿਉਂਕਿ ਉੱਤੇ ਰੋਟੀ ਰੂਟੀ ਖਾਂਦੇ ਆ ਬੱਚੇ ਬਹਿ ਕੇ ਅਤੇ ਕੁਛ ਨਾ ਕੁਛ ਡੋਲ੍ਹਿਆ ਜਾਂਦਾ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਧੋ ਦਾਂਗੇ। ਅਤੇ ਦੀਵਾਲੀ ਤੋਂ ਪਹਿਲਾਂ ਦਾ ਆਪਾਂ ਨੇ ਧੋਤਾ ਹੋਇਆ ਸੀ ਕੰਬਲ, ਅਤੇ ਮੈਂ ਕਿਹਾ ਚੱਲ ਵੀ ਗੱਦਿਆਂ ਨੂੰ ਵੀ ਧੁੱਪ ਲਵਾਵਾਂਗੇ ਆਪਾਂ ਨਾਲੇ ਤਾਂ ਨਾਲੇ ਮੈਂ ਕਿਹਾ ਚੱਲ ਵੀ ਆਹ ਗਦੈਲਾ ਵੀ ਚੱਕਤਾ ਸੀ ਅਤੇ ਬੈੱਡ ਸ਼ੀਟ ਮੈਂ ਚੰਗੀ ਤਰ੍ਹਾਂ ਹੁਣ ਸੈੱਟ ਕਰ ਦੂੰਗੀ ਇੱਥੇ। ਇਹ ਤੋਂ ਬਾਅਦ ਜੀ ਮੈਂ ਆ ਗਈ ਸੀ ਇੱਥੇ ਕਿਚਨ ਦੇ ਵਿੱਚ, ਅਤੇ ਇੱਥੇ ਮੈਂ ਸਾਗ ਨੂੰ ਤੜਕਾ ਲਾਉਣਾ, ਅਤੇ ਤੇਲ ਮੇਰਾ ਪਿਆ ਸੀ ਇੱਥੇ, ਅਤੇ ਫਿਰ ਮੈਂ ਇਹਨੂੰ ਪਾਤਾ ਸੀ, ਗਰਮ ਕਰਨ ਵਾਸਤੇ ਰੱਖਤਾ ਸੀ, ਕੱਲ੍ਹ ਦਾ ਪਿਆ ਸੀ। ਕੱਲ੍ਹ ਆਪਾਂ ਸ਼ਾਮ ਨੂੰ ਕੋਫਤੇ ਦੀ ਸਬਜ਼ੀ ਬਣਾਈ ਸੀ, ਫਿਰ ਕੋਫਤੇ ਕੱਢੇ ਸੀ ਤੇਲ ਦੇ ਵਿੱਚ ਅਤੇ ਤੇਲ ਪਿਆ ਸੀ। ਫਿਰ ਮੈਂ ਇਹਦੇ ਵਿੱਚ ਮੈਂ ਕਿਹਾ ਚੱਲ ਤੜਕਾ ਲਾ ਦਾਂਗੇ। ਅਤੇ ਬਸ ਜੀ ਇੱਥੇ ਫਿਰ ਮੈਂ ਹੈ ਨਾ ਪਿਆਜ਼ ਪਾਤੇ ਸੀ, ਗਰਮ ਹੋ ਗਿਆ ਸੀ ਤੇਲ, ਅਤੇ ਬਸ ਪਿਆਜ਼ ਪਾ ਕੇ ਅਤੇ ਫਿਰ ਆਪਾਂ ਇਹਨਾਂ ਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ। ਅਤੇ ਸਾਗ ਥੋੜ੍ਹਾ ਜਿਹਾ ਪਿਆ ਸੀ ਬਸ ਹੈ ਨਾ, ਮੈਂ ਕਿਹਾ ਚੱਲ ਵੀ ਲਾ ਲੈਂਦੇ ਤੜਕਾ, ਨਾਲ ਤਾਂ ਵੀ ਹੁਣ ਖਾ ਲਾਂਗੇ, ਨਾਲ ਦੁਪਹਿਰੇ ਖਾ ਲਾਂਗੇ ਕੁਛ ਕੁ, ਅਤੇ ਕੁਛ ਕੋਫਤੇ ਦੀ ਸਬਜ਼ੀ ਪਈ ਆ ਵੀ ਉਹ ਖਾ ਲਾਂਗੇ ਦੁਪਹਿਰੇ ਜੇ ਥੋੜ੍ਹਾ ਹੋਇਆ ਸਾਗ। ਅਤੇ ਬਸ ਫਿਰ ਮੈਂ ਇੱਥੇ ਤੜਕਾ ਲਾਉਣ ਲੱਗ ਗਈ ਸੀ ਅਤੇ ਮੈਂ ਕਿਹਾ ਚੱਲ ਮੈਂ ਫਟਾਫਟ ਤੜਕਾ ਲਾ, ਅਤੇ ਉੱਧਰ ਮੈਂ ਹੈ ਨਾ ਆਪਦਾ ਕੰਮ ਕਾਰ ਲੱਗ ਗਈ ਸੀ ਕਰਨ। ਅਤੇ ਕਿਉਂਕਿ ਕੰਮ ਕਾਰ ਬਹੁਤ ਜ਼ਿਆਦਾ ਹੁੰਦੇ ਆ ਹੈ ਨਾ, ਵੀ ਬੰਦੇ ਨੂੰ ਐਂ ਹੁੰਦਾ ਵੀ ਇੱਕ ਪਾਸੇ ਚੱਲ ਆਪਾਂ ਗੈਸ ਦਾ ਕੰਮ ਕਰ ਲਈਏ, ਦੂਜੇ ਪਾਸੇ ਵੀ ਹੋਰ ਵੀ ਆਪਾਂ ਕੰਮ ਕਾਰ ਜਿਹੜੇ ਨਿੱਕੇ ਮੋਟੇ ਹੁੰਦੇ ਆ ਰਸੋਈ ਦੇ ਕੰਮ ਧੰਦੇ ਉਹ ਵੀ ਕਰ ਲਈਏ, ਨਾਲ ਦੀ ਨਾਲ ਨਿਬੇੜ ਲਈਏ। ਅਤੇ ਬਸ ਫਿਰ ਮੈਂ ਇੱਥੇ ਤੜਕਾ ਲਾਉਂਦੀ ਲਾਉਂਦੀ ਫਿਰ ਮੈਂ ਕਿਹਾ ਚੱਲ ਵੀ ਹਰੀਆਂ ਮਿਰਚਾਂ ਵੀ ਪਾ ਦਿੰਦੀ ਹਾਂ ਵਿੱਚ ਸਾਗ 'ਚ ਵੀ ਦੋ ਤਿੰਨ। ਅਤੇ ਫਿਰ ਮੈਂ ਹਰੀਆਂ ਮਿਰਚਾਂ ਚੀਰ ਕੇ ਪਾਤੀਆਂ ਸੀ ਸਾਗ ਦੇ ਵਿੱਚ, ਇੱਥੇ ਪਿਆਜ਼ਾਂ ਦੇ ਵਿੱਚ ਹੀ ਚੀਰ ਕੇ। ਅਤੇ ਮੈਂ ਕਿਹਾ ਚੱਲ ਤਿੰਨ ਕੁ ਪਾ ਦਿੰਦੀ, ਬਾਹਲੀ ਨਹੀਂ ਪਾਉਂਦੇ। ਅਤੇ ਨਮਕ ਤਾਂ ਮੈਂ ਪਾਇਆ ਨਹੀਂ ਸੀ, ਨਮਕ ਹੈਗਾ ਹੀ ਸੀ ਬਸ। ਫਿਰ ਮੈਂ ਕਿਹਾ ਮਿਰਚ ਨਾਲ ਥੋੜ੍ਹਾ ਜਿਹਾ ਕਰਾਰਾ ਜਿਹਾ ਬਣ ਜਾਂਦਾ ਤਾਂ ਕਰਕੇ। ਅਤੇ ਬਸ ਜੀ ਇੱਥੇ ਫਿਰ ਮੈਂ ਪਾ ਦੂੰਗੀ ਮਿਰਚਾਂ ਇੱਥੇ ਚੀਰ ਕੇ, ਅਤੇ ਉਹ ਤੋਂ ਬਾਅਦ ਫਿਰ ਇਹਨੂੰ ਮਿਕਸ ਕਰ ਦਾਂਗੇ ਆਪਾਂ ਚੰਗੀ ਤਰ੍ਹਾਂ ਕੜਛੀ ਨਾਲ ਹਿਲਾ ਕੇ। ਅਤੇ ਬਸ ਜੀ ਇੱਥੇ ਫਿਰ ਮੈਂ ਤੜਕਾ ਲਾ ਦੂੰਗੀ ਸਾਗ ਨੂੰ। ਅਤੇ ਇੱਥੇ ਜੀ ਸਾਗ ਨੂੰ ਤੜਕਾ ਲੱਗ ਗਿਆ ਸੀ ਅਤੇ ਬਸ ਫਿਰ ਮੈਂ ਇੱਧਰ ਤਵਾ ਧਰਿਆ ਹੋਇਆ ਸੀ ਅਤੇ ਘਿਓ ਗਰਮ ਕਰਨ ਵਾਸਤੇ ਰੱਖਿਆ ਸੀ, ਅਤੇ ਨਾਲ ਹੀ ਫਿਰ ਮੈਂ ਹੁਣ ਨਾਸ਼ਤਾ ਵੀ ਬਣਾਉਣਾ ਸੀ, ਇਸ ਕਰਕੇ ਫਿਰ ਮੈਂ ਬਸ ਤੜਕਾ ਲਾ ਕੇ ਰੱਖ ਦੂੰਗੀ ਇੱਕ ਸਾਈਡ 'ਤੇ, ਅਤੇ ਫਿਰ ਮੈਂ ਆਪਦਾ ਬਸ ਨਾਸ਼ਤਾ ਬਣਾ ਲੂੰਗੀ। ਨਾਸ਼ਤਾ ਬਣਾਉਣ ਤੋਂ ਬਾਅਦ, ਇਹ ਤੋਂ ਬਾਅਦ ਫਿਰ ਮੈਂ ਆ ਗਈ ਸੀ ਦੁਬਾਰੇ ਕਿਚਨ ਦੇ ਵਿੱਚ, ਅਤੇ ਇੱਧਰ ਮੈਂ ਹੈ ਨਾ ਭਾਂਡੇ ਸਾਫ਼ ਕਰਨੇ ਸੀ, ਅਤੇ ਨਾਲ ਹੀ ਹੈ ਨਾ ਫਿਰ ਮੈਂ ਪਹਿਲਾਂ ਭਾਂਡੇ ਕੱਢੇ ਉਹਦੇ ਵਿੱਚੋਂ, ਸਿੰਕ ਦੇ ਵਿੱਚੋਂ ਜਿਹੜੇ ਰਾਤ ਵਾਲੇ ਪਏ ਸੀ, ਅਤੇ ਉਹ ਫਿਰ ਮੈਂ ਸਾਰੇ ਕੱਢ ਕੇ ਇੱਕ ਸਾਈਡ 'ਤੇ ਕਰਤੇ ਜਿੱਥੇ ਇੱਥੇ ਰੱਖਣੇ ਸੀ, ਜਿੱਥੇ ਦਾ ਸਮਾਨ ਰੱਖਣ ਵਾਲਾ ਸੀ ਉਹ ਸੈੱਟ ਕਰਕੇ ਰੱਖਤਾ, ਚਮਚੇ ਵਗੈਰਾ ਟੰਗ ਤੇ। ਅਤੇ ਬਸ ਜੀ ਫਿਰ ਮੈਂ ਇੱਥੇ ਨਾ ਚਕਲਾ ਧੋ ਕੇ ਪਹਿਲਾਂ ਮੈਂ ਰੱਖ ਆਉਂਗੀ ਬਾਹਰ, ਅਤੇ ਪਹਿਲਾਂ ਬਾਹਰ ਨਹੀਂ ਇੱਥੇ ਰੱਖ ਦੂੰਗੀ ਵੀ ਬਾਹਰ ਚੱਲ ਮੈਂ ਕਿਹਾ ਧੁੱਪ ਨਿਕਲੂਗੀ ਫਿਰ ਧੁੱਪੇ ਰੱਖ ਦਾਂਗੇ। ਅਤੇ ਇੱਥੇ ਫਿਰ ਮੈਂ ਨਾ ਭਾਂਡੇ ਸਾਰੇ ਮਾਂਜਣੇ ਸੀ, ਅਤੇ ਪਹਿਲਾਂ ਮੈਂ ਸਾਰੇ ਧੋ ਕੇ ਇੱਕ ਸਾਈਡ 'ਤੇ ਕਰ ਲੂੰਗੀ ਸਾਰੇ ਭਾਂਡੇ, ਅਤੇ ਉਦੋਂ ਬਾਅਦ ਫਿਰ ਮੈਂ ਭਾਂਡੇ ਮਾਂਜੂੰਗੀ। ਅਤੇ ਨਾਲ ਮੇਰੀ ਮਸ਼ੀਨ ਵੀ ਲੱਗੀ ਹੋਈ ਸੀ ਕੱਪੜਿਆਂ ਵਾਲੀ, ਅਤੇ ਸੁਨੇਹਾ ਲੱਗੀ ਹੋਈ ਸੀ ਰੂਮ ਦੇ ਵਿੱਚ, ਅਤੇ ਕਿਉਂਕਿ ਰੂਮ ਦੇ ਵਿੱਚ ਇਹਨੇ ਸਾਫ਼ ਸਫਾਈ ਕੀਤੀ ਸੀ, ਕਹਿੰਦੀ ਸੀ ਸਲਫਾ ਵਗੈਰਾ ਝਾੜ ਦਿੰਦੀ ਹਾਂ। ਮੈਂ ਕਿਹਾ ਚੱਲ ਠੀਕ ਹੈ, ਇਹ ਬਸ ਅੰਦਰ ਆਪਦਾ ਕਰ ਲੂਗੀ ਇੰਨੇ, ਅਤੇ ਫਿਰ ਮੈਂ ਆਪਦਾ ਰਸੋਈ ਦਾ ਅਤੇ ਕੱਪੜਿਆਂ ਦਾ ਕਰ ਲੂੰਗੀ। ਅਤੇ ਬਸ ਜੀ ਰਲ ਮਿਲ ਕੇ ਫਿਰ ਸਾਰਾ ਕੰਮ ਹੋ ਜਾਂਦਾ। ਅਤੇ ਹੁੰਦਾ ਤਾਂ ਕੀ ਆ, ਅਤੇ ਦਿਨ ਛੋਟੇ ਕਰਕੇ ਨਾ ਚਾਹੇ ਦੋ ਜਣੇ ਆ ਅਤੇ ਤਾਂ ਵੀ ਕੰਮ 11 ਵਜੇ ਨਿਬੜਦਾ, 11, 11:15 ਹੋ ਹੀ ਜਾਂਦੇ ਸਾਨੂੰ।
ਅਤੇ ਕਿਉਂਕਿ ਹੈ ਨਾ ਇਕੱਲੇ ਬੰਦੇ ਤੋਂ ਤਾਂ ਜ਼ਿਆਦਾ ਟਾਈਮ ਤੱਕ ਨਿਬੜੇ ਅਤੇ ਦੋ ਜਣਿਆਂ ਤੋਂ 11:15 ਵਜੇ ਤੱਕ ਨਿਬੜਦਾ ਕੰਮ। ਫੇਰ ਬਸ ਆਪਦੇ ਵਾਲ ਵਗੈਰਾ ਵਾਹੁਣ ਲੱਗ ਜਾਂਦੇ, ਵਿੱਚ ਇਹਦੇ ਡੈਡੀ ਦਾ ਫੋਨ ਆ ਜਾਂਦਾ ਅਤੇ ਐਂ ਬਸ ਹੈ ਨਾ ਦਿਨ ਲੰਘ ਜਾਂਦਾ, ਕਿਉਂਕਿ ਦਿਨ ਛੋਟੇ ਕਰਕੇ ਨਾ ਕੰਮ ਜ਼ਿਆਦਾ, ਕੰਮ ਤਾਂ ਉਨਾ ਹੀ ਹੁੰਦਾ ਜਿਵੇਂ ਗਰਮੀਆਂ 'ਚ ਹੁੰਦਾ, ਬਸ ਹੈ ਨਾ ਦਿਨ ਛੋਟੇ ਹੋਣ ਕਰਕੇ ਵੀ ਕੰਮ ਵੀ ਲੇਟ ਨਿਬੜਦਾ ਸਾਰਾ ਘਰ ਦਾ, ਇਸ ਕਰਕੇ। ਅਤੇ ਬਸ ਜੀ ਫਿਰ ਮੈਂ ਇੱਥੇ ਹੈ ਨਾ ਸਾਰਾ ਸਮਾਨ ਦੀ ਸੈਟਿੰਗ ਕਰ ਦੂੰਗੀ ਇੱਥੋਂ ਵੀ ਹੈ ਨਾ, ਤਵਾ ਵਗੈਰਾ ਸਾਰਾ ਮਾਂਜਣ ਵਾਲੇ ਇੱਕ ਸਾਈਡ 'ਤੇ ਰੱਖ ਦੂੰਗੀ। ਅਤੇ ਉਦੋਂ ਬਾਅਦ ਫਿਰ ਮੈਂ ਆ ਗਈ ਸੀ ਇੱਥੇ ਮਸ਼ੀਨ 'ਚੋਂ ਕੱਪੜੇ ਕੱਢਣ। ਅਤੇ ਕੱਪੜੇ ਮੇਰੇ ਦੋ ਤਿੰਨ ਰਾਊਂਡ ਦੇ ਤਾਂ ਧੋਤੇ ਗਏ ਸੀ, ਬਸ ਲਾਸਟ 'ਤੇ ਇੱਕ ਐਂਡ ਵਾਲਾ ਰਾਊਂਡ, ਦੋ ਰਾਊਂਡ ਰਹਿੰਦੇ ਸੀ ਇੱਕ ਬਸ। ਹੁਣ ਮੈਂ ਮਸ਼ੀਨ ਦੇ ਵਿੱਚੋਂ ਚਾਦਰ ਅਤੇ ਕੰਬਲ ਕੱਢੀ ਜਾਂਦੀ ਸੀ ਅਤੇ ਬਸ ਇੱਕ ਐਂਡ ਵਾਲਾ ਰਾਊਂਡ ਪਾ ਦੂੰਗੀ ਮੈਂ ਮਸ਼ੀਨ ਦੇ ਵਿੱਚ। ਅਤੇ ਬਸ ਜੀ ਹੈ ਨਾ ਫਿਰ ਮੈਂ ਇੱਥੇ ਕੰਬਲ ਅਤੇ ਚਾਦਰ ਚੰਗੀ ਤਰ੍ਹਾਂ ਪਾਣੀ ਦੇ ਵਿੱਚੋਂ ਕੱਢ ਕੇ ਵੀ ਪਾਣੀ ਦੇ ਵਿੱਚ ਨਿਚੋੜ ਕੇ ਅਤੇ ਫਿਰ ਆਪਾਂ ਡਰਾਇਰ ਦੇ ਵਿੱਚ ਪਾ ਦਾਂ। ਅਤੇ ਇੱਥੇ ਜੀ ਬਸ ਫਿਰ ਮੈਂ ਕੱਪੜੇ ਮਸ਼ੀਨ ਦੇ ਵਿੱਚੋਂ ਸਾਰੇ ਹੈ ਨਾ ਕੰਬਲ ਸੀ ਜਿਹੜੇ ਸਾਰੇ ਪਾਣੀ 'ਚੋਂ ਕੱਢ ਦੂੰਗੀ। ਕੱਢ ਕੇ ਅਤੇ ਬਸ ਇੱਥੇ ਹੈ ਨਾ ਫੱਟੀ ਦੇ ਉੱਪਰ ਰੱਖ ਦੂੰਗੀ ਅਤੇ ਸੁੱਕ ਜਾਣਗੇ, ਪਾਣੀ ਜਿਹਾ ਨਿਚੜ ਜੂਗਾ। ਅਤੇ ਉਦੋਂ ਬਾਅਦ ਫਿਰ ਆਪਾਂ ਇਹਨੂੰ ਹੈ ਨਾ ਮਸ਼ੀਨ ਦੇ ਵਿੱਚ ਡਰਾਇਰ ਵਾਸਤੇ ਪਾ ਦਾਂਗੇ। ਅਤੇ ਬਸ ਜੀ ਫਿਰ ਮੇਰੇ ਕੱਪੜੇ ਸਾਰੇ ਐਂਡ ਵਾਲਾ ਗੇੜਾ ਵੀ ਮੈਂ ਵੀ ਕੱਢ ਦੂੰਗੀ ਪਾਣੀ ਦੇ ਵਿੱਚੋਂ ਅਤੇ ਇੱਥੇ ਡਰਾਇਰ ਦੇ ਵਿੱਚ ਕੱਪੜੇ ਜਿਹੜੇ ਪਾਏ ਹੋਏ ਸੀ ਉਹ ਮੈਂ ਕੱਢ ਕੇ ਲੈ ਜਾਊਂਗੀ। ਅਤੇ ਉਹ ਤੋਂ ਬਾਅਦ ਫਿਰ ਜਿਹੜੀਆਂ ਚਾਦਰਾਂ ਹੈ ਨਾ ਪਾਈਆਂ ਇੱਥੇ ਫੱਟੀ ਦੇ ਉੱਪਰ ਰੱਖੀਆਂ ਹੋਈਆਂ ਅਤੇ ਉਹ ਹੈ ਨਾ ਇੰਨੇ ਉਹ ਹੋ ਜਾਣਗੀਆਂ, ਪਾਣੀ ਨਿਚੜ ਜੂਗਾ, ਫਿਰ ਆਪਾਂ ਉਹਨਾਂ ਨੂੰ ਵੀ ਡਰਾਇਰ ਦੇ ਵਿੱਚ ਪਾ ਦਾਂਗੇ। ਪਹਿਲਾਂ ਮੈਂ ਕੱਪੜੇ ਕੱਢ ਲੂੰਗੀ ਸਾਰੇ ਜਿਹੜੇ ਆਪਣੇ ਡਰਾਇਰ ਹੋ। ਅਤੇ ਜੀ ਇੱਥੇ ਮੈਂ ਲੱਗ ਗਈ ਸੀ ਹੈ ਨਾ ਭਾਂਡੇ ਭੁੰਡੇ ਮਾਂਜ ਕੇ ਅਤੇ ਦੁੱਧ ਕੱਢਣ ਟੋਪੀਏ ਦੇ ਵਿੱਚ। ਇੱਥੇ ਮੈਂ ਦੁੱਧ ਨੂੰ ਉਬਾਲਾ ਦੇਣਾ ਸੀ ਅਤੇ ਬਸ ਫਿਰ ਮੈਂ ਦੁੱਧ ਕੱਢ ਕੇ ਰੱਖ ਕੇ ਅਤੇ ਬਸ ਵੀ ਜਿਹੜੇ ਭਾਂਡੇ ਧੋਣ ਵਾਲੇ ਆ ਉਹ ਚੱਕ ਦੂੰਗੀ ਸਾਰੇ ਇੱਥੋਂ। ਬਾਕੀ ਤਾਂ ਮੈਂ ਮਾਂਜ ਲਏ ਸੀ ਬਸ ਹੈ ਨਾ, ਦੁੱਧ ਵਾਲਾ ਡੋਲੂ ਸੀ ਇੱਕ, ਕੁੱਕਰ ਵਿਹਲਾ ਕੀਤਾ ਸੀ ਮੈਂ ਅਤੇ ਕੁੱਕਰ ਵਿਹਲਾ ਕਰਕੇ ਰੱਖੂੰਗੀ ਫਿਰ ਮੈਂ ਅਤੇ ਉਹ ਵੀ ਮਾਂਜਣਾ ਫਿਰ ਮੈਂ ਇਸ ਕਰਕੇ ਨਾ। ਅਤੇ ਬਸ ਇੱਥੇ ਫਿਰ ਮੈਂ ਦੂਜੇ ਕੰਮ ਕਾਰ ਕਰਨ ਲੱਗ ਗਈ ਸੀ ਰਸੋਈ ਦੇ ਵਿੱਚ ਹੀ। ਤੁਹਾਨੂੰ ਦੱਸਿਆ ਮੈਂ ਵੀ ਹੈ ਨਾ ਸੌ ਕੰਮ ਹੁੰਦੇ ਛੋਟੇ ਮੋਟੇ ਅਤੇ ਤਾਂ ਕਰਕੇ ਫਿਰ ਇੱਧਰ ਵੀ ਹੈ ਨਾ ਮੈਨੂੰ ਧਿਆਨ ਦੇਣਾ ਪੈਂਦਾ ਦੂਜੇ ਕੰਮਾਂ ਬੰਨੀ ਵੀ। ਅਤੇ ਵੈਸੇ ਇੱਥੇ ਦੁੱਧ ਮੈਂ ਰੱਖ ਦੂੰਗੀ ਸਾਰਾ, ਹੁਣ ਗਰਮ ਹੋਣ ਵਾਸਤੇ ਰੱਖੂੰਗੀ। ਅਤੇ ਕਿਉਂਕਿ ਮੈਂ ਹੈ ਨਾ ਮੈਂ ਕਿਹਾ ਚੱਲ ਦੁੱਧ ਨੂੰ ਉਬਾਲਾ ਵੀ ਦੇ ਦਿੰਦੇ ਅਤੇ ਮੈਂ ਕੱਪੜੇ ਵੀ ਸੁੱਕਣੇ ਪਾਉਣੇ ਸੀ ਅਤੇ ਮੈਂ ਕਿਹਾ ਚੱਲ ਵੀ ਹੈ ਨਾ ਮਸ਼ੀਨ ਦੇ ਵਿੱਚ ਮੈਂ ਸ਼ਾਇਦ ਕੱਪੜੇ ਕੱਢਣ ਜਾ ਵੜੀ ਸੀ ਅਤੇ ਤਾਂ ਕਰਕੇ ਫਿਰ ਮੈਂ ਇੱਥੇ ਰੱਖ ਕੇ ਚਲੀ ਗਈ ਸੀ ਅਤੇ ਕੈਮਰਾ ਔਨ ਹੀ ਰਹਿ ਗਿਆ ਸੀ। ਅਤੇ ਬਸ ਜੀ ਫਿਰ ਮੈਂ ਮਸ਼ੀਨ ਦੇ ਵਿੱਚੋਂ ਵੀ ਕੱਪੜੇ ਕੱਢ ਕੇ ਲੈ ਆਉਂਗੀ ਅਤੇ ਉਦੋਂ ਬਾਅਦ ਫਿਰ ਮੈਂ ਇੱਥੇ ਹੈ ਨਾ ਗੈਸ ਗੂਸ ਲੱਗ ਜੂੰਗੀ ਸਾਫ਼ ਕਰਨ, ਕਿਉਂਕਿ ਗੈਸ ਹੈ ਨਾ 2-3 ਦਿਨ ਹੋ ਗਏ ਸੀ ਚੰਗੀ ਤਰ੍ਹਾਂ ਸਾਫ਼ ਨਹੀਂ ਹੋਇਆ, ਨਾ ਸੈਲਫ ਸਾਫ਼ ਹੋਈ ਸੀ। ਅਤੇ ਹੈ ਨਾ ਫਿਰ ਮੈਂ ਕਿਹਾ ਚੱਲ ਮੈਂ ਫਟਾਫਟ ਸਾਫ਼ ਕਰਦਾ। ਅਤੇ ਅੱਜ ਮੇਰਾ ਇਰਾਦਾ ਇਹ ਸੀ, ਮੈਂ ਕਿਹਾ ਵੀ ਰਸੋਈ ਦੇ ਵੀ ਡੱਬੇ ਡੁੱਬੇ ਸਾਫ਼ ਕਰ ਦਿੰਦੇ ਸਾਰੇ, ਕੰਟੇਨਰ ਸਾਰੇ। ਫਿਰ ਕੱਪੜੇ ਬਾਹਲੇ ਸੀ ਹੈ ਨਾ ਅਤੇ ਤਾਂ ਕਰਕੇ ਮੈਂ ਥੱਕ ਗਈ ਅਤੇ ਫਿਰ ਮੈਂ ਕਿਹਾ ਚੱਲ ਕੱਲ੍ਹ ਨੂੰ ਦੇਖਦੇ ਹਾਂ ਵੀ ਕੱਲ੍ਹ ਨੂੰ ਚੱਲ ਸਾਫ਼ ਕਰ ਲਾਂਗੇ ਅਤੇ ਵੀ ਅੱਜ ਚੱਲ ਵੀ ਕੱਪੜੇ ਦਾ ਕੰਮ ਨਿਬੜ ਜੂਗਾ ਅਤੇ ਕੱਲ੍ਹ ਨੂੰ ਫਿਰ ਆਪਾਂ ਕੱਪੜੇ ਧੋਣੇ ਨੇ ਮੰਗਲਵਾਰ ਨੂੰ, ਕੱਲ੍ਹ ਨੂੰ ਫਿਰ ਆਪਾਂ ਵੀ ਜਿਹੜੇ ਡਸਟਿੰਗ ਦਾ ਕੰਮ ਆ ਉਹ ਕਰ ਲਾਂਗੇ।
ਅਤੇ ਐਂ ਹੁੰਦਾ ਵੀ ਹੈ ਨਾ ਇੱਕੋ ਲਖਤ ਤਾਂ ਕੰਮ ਹੁੰਦਾ ਨਹੀਂ ਹੈਗਾ ਵੀ ਹੈ ਨਾ, ਵਾਰੀ ਸਿਰ ਹੀ ਕੰਮ ਹੁੰਦਾ। ਜਦੋਂ ਆਪਾਂ ਚੀਜ਼ ਸਮਾਨ ਨੂੰ ਵਾਰੀ ਸਿਰ ਸਾਫ਼ ਕਰਦੇ ਹਾਂ, ਫੇਰ ਹੀ ਜਾ ਕੇ ਸਾਰਾ ਸੈੱਟ ਹੁੰਦਾ ਵੀ ਹੈ ਨਾ, ਐਂ ਨਹੀਂ ਸੈੱਟ ਹੁੰਦਾ ਹੈਗਾ। ਅਤੇ ਤਾਂ ਕਰਕੇ ਅਤੇ ਬਸ ਜੀ ਫਿਰ ਮੈਂ ਇੱਥੇ ਹੈ ਨਾ ਗੈਸ ਸਾਫ਼ ਕਰਕੇ ਚੰਗੀ ਤਰ੍ਹਾਂ ਅਤੇ ਫਿਰ ਸੈਲਫ ਵੀ ਸਾਫ਼ ਕਰ ਦੂੰਗੀ। ਅਤੇ ਸੈਲਫ ਸਾਫ਼ ਕਰਕੇ ਅਤੇ ਦੇਖੋ ਜੀ ਕਿੰਨਾ ਹੈ ਨਾ ਵੀ ਡਸਟ ਹੈਗਾ, ਤਾਂ ਕਰਕੇ ਟਾਈਮ ਮੈਨੂੰ ਬਹੁਤ ਜ਼ਿਆਦਾ ਲੱਗਿਆ ਹੋਇਆ। ਅਤੇ ਜੀ ਇੱਥੇ ਫਿਰ ਮੈਂ ਸੈਲਫ ਵਗੈਰਾ ਸਾਫ਼ ਕਰਤੀ ਸੀ ਅਤੇ ਇੱਧਰ ਮੈਂ ਧੋਤੇ ਸੀ ਕੱਪੜੇ ਸਾਰੇ, ਮੈਂ ਪਾਤੇ ਸੁੱਕਣੇ ਅਤੇ ਦੋਨੋਂ ਤਾਰਾਂ ਭਰਤੀਆਂ, ਦੋਨੇ ਕਿ ਤਿੰਨੇ ਸਾਰੀਆਂ ਤਾਰਾਂ ਭਰਤੀਆਂ, ਤੌਲੀਏ ਤਾਲੀਏ ਸਾਰੇ, ਪੱਗਾਂ, ਚਾਦਰਾਂ ਚੂਦਰਾਂ ਸਾਰੇ ਧੋ ਲਏ। ਅਤੇ ਇੱਧਰ ਹੈ ਨਾ ਫਿਰ ਮੈਂ ਗਦੈਲਾ ਸੁੱਕਣਾ ਪਾਇਆ ਹੋਇਆ ਸੀ ਅਤੇ ਭਾਂਡੇ ਧੋ ਕੇ ਧੁੱਪੇ ਰੱਖਤੇ ਸੀ। ਅਤੇ ਇੱਧਰ ਸੁਨੇਹਾ ਲੱਗੀ ਹੋਈ ਸੀ ਝਾੜੂ ਲਾਉਣ ਅਤੇ ਰਸੋਈ ਦੇ ਵਿੱਚ ਰਹਿੰਦਾ ਸੀ ਝਾੜੂ ਲਾਉਣਾ। ਦੇਖੋ ਜੀ ਹੈ ਨਾ ਕਿਵੇਂ ਵੀ ਜਾਣੀ ਕਿ ਬਹੁਤ ਹੈ ਨਾ ਐਂ ਸਾਫ਼ ਜਿਹਾ ਕਰਨ ਨੂੰ ਜੀਅ ਕਰਦਾ ਵੀ ਸਾਫ਼ ਜਿਹਾ ਕਰਦੀ। ਉਹ ਤਾਂ ਦੀਵਾਲੀ ਨੂੰ ਕੀਤਾ ਸੀ, ਪਰ ਹੈ ਨਾ 3-4 ਦਿਨ ਹੋ ਗਏ, ਇੱਕ ਤਾਂ ਪੋਚੇ ਨਹੀਂ ਲੱਗੇ ਅਤੇ ਦੂਜੀ ਗੱਲ ਹੈ ਨਾ ਵੀ ਸੈਲਫ ਵਗੈਰਾ ਵੀ ਨਹੀਂ ਸਾਫ਼ ਹੋਈ ਚੰਗੀ ਤਰ੍ਹਾਂ, ਤਾਂ ਕਰਕੇ। ਅਤੇ ਬਸ ਜੀ ਉਦੋਂ ਬਾਅਦ ਫਿਰ ਅਸੀਂ ਕੰਮ ਕਾਰ ਸਾਰਾ ਕਰਕੇ ਨਿਬੇੜ ਕੇ ਅਤੇ ਵਾਲ ਵਗੈਰਾ ਹਜੇ ਵਾਹੁਣੇ ਸੀ। ਅਤੇ ਫਿਰ ਮੈਂ ਅਤੇ ਸੁਨੇਹਾ ਇੱਥੇ ਲੱਗੀਆਂ ਸੀ, ਇਹ ਜਿਹੜੀ ਫੱਟੀ ਟੁੱਟੀ ਸੀ ਹੈ ਨਾ ਟੇਬਲ ਦੇ ਵੀ ਇੱਧਰ ਸਾਈਡ ਤੋਂ, ਅਤੇ ਇਹਦੇ 'ਚ ਮੇਖਾਂ ਜਿਹੀਆਂ ਠੋਕਣ ਲੱਗ ਗਏ ਸੀ ਅਸੀਂ, ਮੈਂ ਅਤੇ ਸੁਨੇਹਾ ਨੇ, ਦੋ ਤਿੰਨ ਸੁਨੇਹਾ ਨੇ ਠੋਕੀਆਂ, ਫਿਰ ਮੈਂ ਇੱਥੇ ਲੱਗ ਗਈ ਸੀ, ਮੈਂ ਕਿਹਾ ਚੱਲ ਮੈਂ ਕਰ ਦਿੰਦੀ ਹਾਂ ਇਹਨੂੰ। ਅਤੇ ਬਸ ਜੀ ਹੈ ਨਾ ਹੌਲੀ ਹੌਲੀ ਫਿਰ ਮੈਂ ਕਰੀ ਜਾਂਦੀ ਸੀ। ਮੈਂ ਕਿਹਾ ਚੱਲ ਇੱਕ ਵਾਰ ਹੈ ਨਾ ਵੀ ਸਪੋਰਟ ਜਿਹੀ ਮਿਲ ਜੇ ਇਹਨੂੰ ਵੀ ਖੜ੍ਹਨ ਦੇ ਵਿੱਚ ਇਹਨੂੰ ਹੈ ਨਾ, ਅਤੇ ਕਿਉਂਕਿ ਫਿਰ ਹੈ ਨਾ ਇੰਨੀ ਜਲਦੀ ਤਾਂ ਕੋਈ ਚੀਜ਼ ਲਈ ਵੀ ਨਹੀਂ ਜਾਂਦੀ। ਫਿਰ ਮੈਂ ਕਿਹਾ ਵੀ ਬਾਅਦ 'ਚ ਦੇਖਾਂਗੇ ਜਿੰਨਾ ਟਾਈਮ ਹੰਢੂਗਾ ਇਹ। ਅਤੇ ਕਾਫੀ ਟਾਈਮ ਹੋ ਗਿਆ ਕਿਉਂਕਿ ਹੈ ਨਾ ਮੈਰਿਜ ਨੂੰ ਵੀ, ਅਤੇ ਫਿਰ ਇੰਨਾ ਟਾਈਮ ਤਾਂ ਫਿਰ ਚੀਜ਼ ਵੀ ਹੈ ਨਾ ਜਵਾਬ ਦੇ ਜਾਂਦੀ, ਬੰਦਾ ਜਵਾਬ ਦੇ ਜਾਂਦਾ। ਅੱਜ ਕੱਲ੍ਹ ਤਾਂ ਵੀ ਬੰਦੇ ਦੀ ਉਮਰ ਇੰਨੀ ਥੋੜ੍ਹੀ ਲਿਖੀ ਹੋਈ ਹੈ ਅਤੇ ਚੀਜ਼ਾਂ ਦੀ ਕੀ ਥੋੜ੍ਹੀ ਹੈ ਨਾ। ਚੀਜ਼ਾਂ ਤਾਂ ਫਿਰ ਵੀ ਜਿਹੜੀਆਂ ਹੈਗੀਆਂ ਵੀ ਕੋਈ ਬੋਲ ਨਹੀਂ ਸਕਦੀ, ਜਿਨ੍ਹਾਂ 'ਚ ਜਾਨ ਹੀ ਨਹੀਂ ਹੁੰਦੀ, ਅਤੇ ਜਿਹੜੇ ਬੰਦਿਆਂ ਦੇ ਵਿੱਚ ਜਾਨ ਆ ਉਹੀ ਅੱਜ ਕੱਲ੍ਹ ਤਾਂ ਜਵਾਬ ਦੇ ਜਾਂਦੇ ਆ। ਛੋਟੇ ਛੋਟੇ ਬੱਚੇ ਹੈ ਨਾ, ਸਮਾਂ ਜਿਹੜੇ ਬਜ਼ੁਰਗ ਹੁੰਦੇ ਆ ਉਹ ਪਏ ਰਹਿੰਦੇ ਮੰਜੇ 'ਤੇ, ਜਿਹੜੇ ਹੈ ਨਾ ਬੱਚੇ ਹੁੰਦੇ ਆ ਜਾਂ ਨੌਜਵਾਨ, ਉਹਨਾਂ ਨੂੰ ਰੱਬ ਛੇਤੀ ਬੁਲਾ ਲੈਂਦਾ। ਅਤੇ ਐਂ ਹੁੰਦਾ ਹੁੰਦਾ। ਅਤੇ ਚੀਜ਼ ਦੀ ਕੋਈ ਬੁਨਿਆਦ ਨਹੀਂ, ਨਾ ਕੋਈ ਬੰਦੇ ਦੀ ਬੁਨਿਆਦ ਹੈ, ਨਾ ਕੋਈ ਚੀਜ਼ ਦੀ ਬੁਨਿਆਦ ਹੈ। ਅਤੇ ਬਸ ਜੀ ਇੱਥੇ ਫਿਰ ਮੈਂ ਮੇਖਾਂ ਜਿਹੀਆਂ ਸੈੱਟ ਕਰਕੇ ਲਾ ਤੀਆਂ, ਜਿਵੇਂ ਜੇ ਮੈਨੂੰ ਆਈਆਂ ਮੈਂ ਉਵੇਂ ਲਾ ਤੀਆਂ ਬਸ। ਜਿਹਦੇ ਡੈਡੀ ਇੱਥੇ ਹੁੰਦੇ ਫਿਰ ਤਾਂ ਚੱਲ ਚੰਗੀ ਤਰ੍ਹਾਂ ਸੈੱਟ ਜੇ ਕਰ ਦਿੰਦੇ। ਅਤੇ ਬਸ ਜੀ ਅਸੀਂ ਇੱਥੇ ਸੈੱਟ ਕਰਤੀਆਂ। ਅਤੇ ਜਾਣੀ ਕਿ ਟੇਬਲ ਹੈ ਨਾ ਹੁਣ ਵੀ ਐਂ ਮੈਂ ਇਹਨੂੰ ਕਿਹਾ ਵੀ ਹੈ ਨਾ ਜ਼ਿਆਦਾ ਨਾ ਇਹਨੂੰ ਹਿਲਾਏ ਉੱਧਰਲੀ ਸਾਈਡ, ਸੁਨੇਹਾ ਨੂੰ ਕਿਹਾ, ਕਿਉਂਕਿ ਫਿਰ ਹੈ ਨਾ ਪਾਵੇ ਜੇ ਖਿੱਚ ਕੇ ਹੈ ਨਾ ਨਿਕਲ ਨਾ ਜਾਣ ਮੇਖਾਂ। ਊਂ ਤਾਂ ਚੱਲ ਸਪੋਰਟ ਦੇ ਤੀ ਇਹਨਾਂ ਨੂੰ ਮੇਖਾਂ ਦੇ ਨਾਲ। ਅਤੇ ਬਸ ਜੀ ਫਿਰ ਇੱਥੋਂ ਮੈਂ ਸੁਨੇਹਾ ਨੂੰ ਕਿਹਾ ਵੀ ਸਾਰਾ ਕੂੜਾ ਇਕੱਠਾ ਕਰਕੇ ਸਾਰਾ ਸੰਭਰ ਕੇ ਤੇ ਪਾ ਦੇ, ਵੀ ਹੈ ਨਾ ਕੋਈ ਸਲਤ ਸੁਲਤ ਨਾ ਵੱਜੇ। ਤੇ ਮੇਖਾਂ ਤਾਂ ਹੈ ਨਹੀਂ ਸੀ ਇੱਥੇ, ਮੇਖਾਂ ਤਾਂ ਅਸੀਂ ਚੱਕਦੀਆਂ ਸੀ ਜਿਹੜੀ ਐਕਸਟਰਾ ਸੀ। ਤੇ ਬਸ ਜੀ ਇੱਥੋਂ ਫਿਰ ਇਹ ਸਾਰਾ ਕੂੜਾ ਚੱਕ ਕੇ ਹੈ ਨਾ ਬਾਹਰ ਪਾ ਦੂਗੀ। ਤੇ ਬਸ ਜੀ ਹੈ ਨਾ ਫਿਰ ਇੱਥੇ ਮੈਂ ਆਪਦਾ ਬਾਹਰ, ਮੈਂ ਕਿਹਾ ਸੀ ਵੀ ਮੈਂ ਬਾਹਰ ਪੈਂਦੀ ਹਾਂ, ਤੇ ਕਿਉਂਕਿ ਧੁੱਪੇ ਅੰਦਰ ਬੈਠੇ ਬੈਠੇ ਠੰਡ ਜਿਹੀ ਲੱਗੀ ਜਾਂਦੀ, ਇੱਕ ਕੱਪੜੇ ਕੁੱਪੜੇ ਧੋਤੇ ਠੰਡੇ ਪਾਣੀ 'ਚ ਤਾਂ ਕਰਕੇ। ਤੇ ਫਿਰ ਮੈਂ ਸੁਨੇਹਾ ਨੂੰ ਕਿਹਾ, ਮੈਂ ਕਿਹਾ ਮੈਂ ਤਾਂ ਪੈਂਦੀ ਹਾਂ ਬਾਹਰ, ਵੀ ਤੂੰ ਆਪਦਾ ਇੱਥੋਂ ਕਰ ਲਾ। ਤੇ ਬਸ ਇਹਨੇ ਪੋਚੇ ਵਗੈਰਾ ਤਾਂ ਲਾਤੇ ਸੀ, ਬਸ ਇਹ ਫਿਰ ਬਾਹਰ ਕੱਢ ਕੇ ਇੱਕ ਸਾਈਡ 'ਤੇ ਕੂੜਾ ਹੈ ਨਾ ਸਾਰਾ ਚੱਕ ਦੂਗੀ। ਤੇ ਬਸ ਜੀ ਇੱਥੋਂ ਫਿਰ ਇਹ ਸਾਰਾ ਸਮਾਨ ਚੱਕ ਦੂਗੀ। ਤੇ ਜੀ ਅੱਜ ਇਹਨੇ ਰੂਮ ਦੀ ਥੋੜ੍ਹੀ ਜਿਹੀ ਸੈਟਿੰਗ ਕੀਤੀ ਹੈ ਹਨਾ, ਚੰਗੀ ਤਰ੍ਹਾਂ ਸਾਫ਼ ਕਰਕੇ ਸਲਫਾਂ ਵਗੈਰਾ ਝਾੜਤੀਆਂ ਤੇ ਬਸ ਥੋੜ੍ਹੀ ਜਿਹੀ ਸੈਟਿੰਗ ਕਰਤੀ। ਦੱਸਿਓ ਕਮੈਂਟ ਬਾਕਸ ਦੇ ਵਿੱਚ ਤੁਹਾਨੂੰ ਹਨਾ ਸੈਟਿੰਗ ਕਿਹੋ ਜਿਹੀ ਲੱਗੀ। ਤੇ ਬਸ ਜੀ ਹਨਾ ਫਿਰ ਇੱਥੇ ਹਨਾ ਇਹ ਸਵੇਰ ਦੀ ਲੱਗੀ ਹੋਈ ਸੀ ਦੋਨੋਂ ਰੂਮ ਦੇ ਵਿੱਚ, ਇਹਨੇ ਥੋੜ੍ਹੀ ਜਿਹੀ ਹਨਾ ਸਲਫਾਂ ਵਗੈਰਾ ਸਾਫ਼ ਕਰਤੀਆਂ। ਤੇ ਚਲੋ ਹਨਾ ਬਸ ਜਿੰਨਾ ਕੁ ਇਹ ਤੋਂ ਹੋਇਆ ਕਰਤਾ। ਤੇ ਮੈਂ ਬਾਹਰ ਲੱਗੀ ਹੋਈ ਸੀ। ਤੇ ਬਸ ਜੀ ਇੱਥੇ ਹੀ ਕਰਾਂਗੇ ਆਪਾਂ ਵੀਡੀਓ ਦੇ ਐਂਡ ਅੱਜ ਆਪਾਂ। ਤੇ ਤੁਹਾਨੂੰ ਅੱਜ ਦਾ ਬਲੌਗ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਤੇ ਵੀਡੀਓ ਨੂੰ ਇੱਕ ਫੁੱਲ ਵਾਚ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸਪੋਰਟ ਨਾਲ ਹੀ ਅਸੀਂ ਅੱਗੇ ਵਧਣਾ। ਠੀਕ ਹੈ ਜੀ, ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ ਜੀ। ਧੰਨਵਾਦ ਜੀ।